ਹਾਂਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਅੱਜ ਨਾ ਅਸੀਂ ਮਤਲਬ ਪੇਟੀ ਦੇ ਕੱਪੜੇ ਕੱਢੇ ਸੀ ਬਾਹਰ, ਉਹਨਾਂ ਨੂੰ ਧੁੱਪ ਧੱਪ ਲਵਾਈ, ਕਿਉਂਕਿ ਕਿੰਨਾ ਕਿੰਨਾ ਚਿਰ ਪੇਟੀਆਂ 'ਚ, ਬੈੱਡਾਂ 'ਚ ਪਏ ਰਹਿੰਦੇ ਆ ਤੇ ਧੁੱਪ ਹੀ ਨਹੀਂ ਗੀ ਲਵਾਈ ਦੀ ਹੈਗੀ। ਤੇ ਹੁਣ ਮੌਸਮ ਚੇਂਜ ਹੋਣ ਡਿਆ ਸੀ ਤੇ ਅਸੀਂ ਸੋਚਿਆ ਚਲੋ ਧੁੱਪ ਲਵਾ ਲੈਂਦੇ ਆ। ਤੇ ਅਜੇ ਇਕੱਲੇ ਪੇਟੀ ਵਾਲਿਆਂ ਨੂੰ ਲਵਾਈ ਆ, ਬੈੱਡ ਵਾਲੇ ਤੇ ਅਜੇ ਪਏ ਉਸੇ ਤਰ੍ਹਾਂ ਹੀ। ਤੇ ਉਹ ਦੋ ਪੌੜੀਆਂ ਚੜ੍ਹ ਕੇ ਫੇਰ ਕੋਠੇ ਜਾਣਾ ਪੈਣਾ ਵਾ ਤੇ ਪੇਟੀ ਤਾਂ ਪਿਛਲੇ ਪੋਰਸ਼ਨ 'ਚ ਪਈ ਆ। ਤੇ ਚਲੋ ਅਜੇ ਤਾਂ ਫਿਲਹਾਲ ਪੇਟੀ ਵਾਲਿਆਂ ਨੂੰ ਹੀ ਲਵਾਈ ਆ, ਕਿਸੇ ਦਿਨ ਬੈੱਡ ਵਾਲੇ ਵੀ ਕੱਢਾਂਗੇ, ਉਹਨਾਂ ਨੂੰ ਲਵਾਵਾਂਗੇ। ਤੇ ਵਿੱਚੋਂ ਮੇਰੀ ਨਿਕਲ ਆਈ ਇੱਕ ਸਾੜੀ ਸ਼ਗਨ ਵਾਲੀ, ਪਰੀ ਲੈ ਕੇ ਤੁਰੀ ਫਿਰਦੀ ਰਹੀ ਆ, ਪੇਟੀਕੋਟ ਬਲਾਊਜ਼ ਪਾ ਕੇ ਬਹਿ ਗਈ। ਤੇ ਚਲੋ ਉਹ ਕੀ ਨਾਲੀ ਦਾ, ਹੁਣ ਤੇ ਰਿਵਾਜ ਵੀ ਨਹੀਂ ਇਹੋ ਜਿਹੀਆਂ ਸਾੜੀਆਂ ਦਾ। ਪਹਿਲਾਂ ਜਦੋਂ ਮੇਰਾ ਵਿਆਹ ਆਇਆ ਸੀ, ਮੇਰੇ ਸ਼ਗਨ 'ਚ ਗਈ ਸੀਗੀ ਤੇ ਉਦੋਂ ਬੜਾ ਰਿਵਾਜ ਸੀ ਇਹੋ ਜਿਹੀਆਂ ਦਾ। ਕੀ ਇਹਨੂੰ ਕਹਿੰਦੇ ਆ, ਗੋਟਾ ਪੱਟੀ, ਗੋਟਾ ਪੱਟੀ ਦਾ ਬੜਾ ਰਿਵਾਜ ਸੀਗਾ ਉਦੋਂ, ਹਨਾ। ਸ਼ਗਨ ਦੀ ਸੀਗੀ ਸਾੜੀ ਮੇਰੇ ਦੀ। ਤੇ ਚਲੋ ਹੈਗੀਆਂ ਸੀ ਵਾਧੂ ਸਾੜੀਆਂ ਮੇਰੀਆਂ, ਕੁਛ ਮੈਂ ਦੇ ਦੂ ਦਿੱਤੀਆਂ, ਕੁਛ ਦੇ ਸੂਟ ਬਣਾ ਲਏ ਤੇ ਆਹ ਬਸ ਇੱਕ ਬਚੀ ਮੇਰੇ ਕੋਲ। ਤੇ ਚਲੋ ਹੁਣ ਪੇਟੀ ਪੁੱਟੀ ਦਾ ਖਲਾਰਾ ਸਾਂਭਣਾ ਵਾ ਤੇ ਉਹ ਸਾਂਭਦੇ ਆ। ਤੇ ਚਲੋ ਠੀਕ ਹੈ ਜੀ। ਤੇ ਹੋਰ ਇੱਕ ਮੈਂ ਸੂਟ ਸਟਿਚ ਕੀਤਾ ਹੋਇਆ ਵਾ ਤੇ ਉਹ ਵੀ ਦਿਖਾਉਣੀ ਆ, ਤੇ ਉਹ ਵੀ ਦੇਖਿਓ। ਪਰੀ ਚੱਲੀ ਦੁਬਈ, ਕਿਉਂਕਿ ਕੋਠੇ ਥਾਣੀ ਆਉਣਾ ਜਹਾਜ਼ ਪਰੀ ਨੂੰ ਲੈਣ। ਰੀਤ ਤੂੰ ਵੀ ਜਾਣਾ ਵਾ? ਰੀਤ ਨੇ ਵੀ ਜਾਣਾ ਵਾ। ਲਾਉਣ ਡੇ ਆ ਆਪਣੇ ਪੇਟੀ ਵਾਲੇ ਕੱਪੜਿਆਂ ਨੂੰ ਧੁੱਪ। ਅਜੇ ਪੂਰੇ ਨਹੀਂ ਕੱਢੇ ਹੋਏ, ਥੋੜੇ ਹੀ ਕੱਢੇ ਆ। ਆਹ ਡਬਲ ਆ ਕੰਬਲ ਖੇਸ, ਇਹ ਡਬਲ, ਅਜੇ ਇਹਨਾਂ ਨੂੰ ਕੱਟਿਆ ਤੱਕ ਨਹੀਂ ਆ। ਮੇਰੇ ਦਾਜ ਦੇ ਆ, ਕਦੀ ਲਏ ਹੀ ਨਹੀਂ ਆ, ਲੋੜ ਹੀ ਨਹੀਂ ਗੀ ਪਈ। ਰਜਾਈਆਂ ਤਲਾਈਆਂ ਇਹ ਥੱਲੇ ਉਹਦੇ ਵਿੱਚ ਪਏ ਆ, ਬੈੱਡ 'ਚ ਵਾਧੂ ਪਏ ਕੱਪੜੇ। ਕੁਛ ਇਹਨਾਂ ਦੇ ਪਰੀ ਹੁਣਾਂ ਦੇ ਬੈੱਡ 'ਚ ਪਾਏ ਆ।
ਆ ਸਾੜੀ ਦੀ ਚੁੰਨੀ ਸਿਰ ਤੇ ਲੈ ਕੇ ਆ ਚੁੰਨੀ ਲਈ।
ਆ ਮੇਰੇ ਵਿਆਹ ਵਾਲੀ ਚੁੰਨੀ ਸ਼ਗਨ ਵਾਲੇ ਦਿਨ ਜਿਹੜੀ ਦਿੱਤੀ ਸੀ। ਤੇ ਆ ਮੇਰੀ ਵਿਆਹ ਵਾਲੀ ਸਾੜੀ। ਪਰੀ ਸਾੜੀ ਵਿਖਾ, ਸਾੜੀ ਵਿਖਾ।
ਸੌਰੀ।
ਇਹ ਮੇਰੀ ਸਾੜੀ ਵਿਆਹ ਵਾਲੇ ਸ਼ਗਨ ਵਾਲੇ, ਸ਼ਗਨ ਦੇ ਵਿੱਚ ਇਹ ਸਾੜੀ ਗਈ ਸੀ ਮੇਰੀ। ਉਦੋਂ ਮੇਰੇ ਵਿਆਹ ਨੂੰ ਸਾੜੀ ਦਾ ਬੜਾ ਰਿਵਾਜ ਸੀ, ਬੜਿਆਂ ਨੇ ਬੰਨੀ ਮੇਰੀ ਸਾੜੀ। ਜਦੋਂ ਕੋਈ ਫੰਕਸ਼ਨ ਆ ਜਾਣਾ, ਕਦੀ ਕਿਸੇ ਨੇ ਮੰਗ ਕੇ ਲੈ ਜਾਣੀ, ਕਦੀ ਕਿਸੇ ਨੇ ਮੰਗ ਕੇ ਲੈ ਜਾਣੀ ਕੁੜੀਆਂ ਨੇ। ਉਹ ਪੇਟੀਕੋਟ ਬਲਾਊਜ਼ ਸੁੱਕਣੇ ਪਾਇਆ, ਧੁੱਪ ਲਵਾਈ। ਇੱਕ ਆ ਮੇਰੀ ਰਜਾਈ।
ਹੈਂ?
ਆਹ ਚੁੰਨੀ ਲੈ ਲਾ ਤੂੰ, ਮੈਂ ਕੀ ਕਰਨੀ ਆ।
ਠੀਕ ਆ।
ਹੈਨਾ? ਤੇ ਜਦੋਂ ਤੂੰ ਥੋੜ੍ਹੀ ਵੱਡੀ ਹੋਏਂਗੀ ਨਾ, ਫਿਰ ਮੈਂ ਤੈਨੂੰ ਇਹਦਾ ਸਾੜੀ ਦਾ ਲਹਿੰਗਾ ਬਣਾ ਦਾਂਗੀ, ਠੀਕ ਆ?
ਠੀਕ ਆ।
ਤੇ ਸਿੱਧੀ ਕਰਕੇ ਪੁੱਠੀ ਬੰਨ੍ਹੀ ਜੰਨੀ ਆ। ਪੇਟੀ ਕਰਤੀ ਖਾਲੀ। ਇਹਦੇ ਵਿੱਚ ਮੈਂ ਅਖਬਾਰਾਂ ਵਿਛਾ ਕੇ ਨਿੰਮ ਦੇ ਪੱਤੇ ਪਾਏ ਸੀਗੇ। ਤੇ ਹੁਣ ਉਹਨਾਂ ਨੂੰ ਰਜਾਈਆਂ ਨੂੰ ਧੋਈਏ ਕਿ ਰਹਿਣ ਦਈਏ ਕਵਰਾਂ ਨੂੰ, ਕੀ ਕਰੀਏ, ਸਮਝ ਨਹੀਂ ਆਉਂਦੀ, ਪੀਲੇ ਪੀਲੇ ਜਿਹੇ ਪਏ ਆ।
ਕੀ ਆ?
ਉੱਧਰ ਪਿਆ ਖਲਾਰਾ ਕੱਪੜਿਆਂ ਦਾ। ਉਹ ਮਾਤਾ ਰਾਣੀ ਬਣੀ। ਪਰੀ ਨੇ ਨਾ ਮੇਰੀ ਸਾੜੀ ਵਾਲਾ ਪੇਟੀਕੋਟ ਬਲਾਊਜ਼ ਪਾਇਆ। ਮੇਰਾ ਬਲਾਊਜ਼ ਦਿਖਾ। ਪੇਟੀਕੋਟ ਦੇ ਵਿੱਚ ਤੇ ਨਾਲਾ ਵੀ ਨਹੀਂ ਹੈਗਾ। ਉਹ ਵੀ ਪਾ ਕੇ ਬਹਿ ਗਈ ਆ। ਪੇਟੀ ਖੋਲ੍ਹੀ ਸੀ ਨਾ, ਪੇਟੀ ਦਾ ਸਾਂਭਣਾ ਖਲਾਰਾ ਮੈਂ, ਤੇ ਇਹਨੇ ਮੇਰੀ ਸਾੜੀ ਕੱਢੀ ਹੋਈ ਸੀ ਜਿਹੜੀ, ਤੇ ਉਹ ਪੇਟੀਕੋਟ ਬਲਾਊਜ਼ ਚਾੜ੍ਹ ਕੇ ਬਹਿ ਗਈ। ਵੇਖ ਲਾ ਪਰੀ, ਕਿਸ ਤਰ੍ਹਾਂ ਦਾ ਮੇਰਾ ਨਿੱਕਾ ਜਿਹਾ ਬਲਾਊਜ਼। ਮਸਾਂ ਹੀ ਕਿਤੇ ਦੋ ਤਿੰਨ ਵਾਰ ਸਾੜੀ ਪਾਈ ਹੋਣੀ ਇਹ ਵਾਲੀ। ਓਏ। ਜਦ ਤੇ ਲਹਿੰਗਾ ਬਣਾ ਕੇ ਦਊਂਗੇ, ਥੱਲੇ ਲਾਈਨਿੰਗ ਲੱਗ ਜਾਣੀ ਬੜੀ ਵਧੀਆ ਇਹਦੀ, ਹੈਨਾ? ਨਵਾਂ ਹੀ ਤੇ ਹੈਗਾ ਵਾ ਬਿਲਕੁਲ ਐਨ। ਚਲੋ ਜੀ, ਠੀਕ ਹੈ ਪਰੀ। ਦੇਖੋ, ਕਮੀਜ਼ ਦੀ ਕਟਿੰਗ ਹੋ ਗਈ ਆ। ਇਹ ਹੈਗੀ ਆ ਬੈਕ ਸਾਈਡ ਤੇ ਇਹ ਹੈਗਾ ਫਰੰਟ ਪੀਸ, ਅਗਲਾ ਪਾਸਾ। ਤੇ ਇਹ ਹੈਗੀਆਂ ਸਾਡੀਆਂ ਬਾਹਾਂ। ਤੇ ਇਹਨਾਂ ਬਾਹਾਂ ਦੇ ਵਿੱਚ ਨਾ ਹੈਗਾ ਜੋੜ, ਜੋੜ ਨੂੰ ਸੀਨ ਲਾ ਕੇ ਨਾ ਤੇ ਫੇਰ ਮੈਂ ਇਹਦੀਆਂ ਜਿਹੜੀ ਅਗਲੀ ਮੋਢੇ ਦੀ ਕਟਾਈ ਪਾਈ ਦੀ ਹੈ ਨਾ, ਫੇਰ ਉਹ ਪਾਵਾਂਗੀ। ਇਹ ਜੋੜ ਹੈਗੇ ਵਿੱਚ ਬਾਹਾਂ ਦੇ ਤੇ ਫੇਰ ਕਟਾਈ ਪਾਵਾਂਗੇ ਅਗਲੀ। ਇਹ ਥੋੜ੍ਹਾ ਜਿਹਾ ਨਾ ਅਗਲੇ ਪਾਸੇ ਲੈਸ ਲੱਗੀ ਹੋਈ ਸੀਗੀ ਤੇ ਇੰਨਾ ਕੁ ਪੀਸ ਨਿਕਲਿਆ। ਹੁਣ ਮੈਂ ਵੇਖਨੀ ਹਾਂ, ਜੇ ਤੇ ਕਿਤੇ ਅਟੈਚ ਹੋ ਗਿਆ ਗਲੇ ਗੁਲੇ ਤੇ, ਤੇ ਕਰ ਦਾਂਗੀ, ਨਹੀਂ ਹੋਇਆ ਫਿਰ ਵੇਸਟ ਜਾਏਗਾ, ਕਿਉਂਕਿ ਇਹਦੇ ਨਾ ਇੱਥੇ ਲੈਸ ਲੱਗੀ ਹੋਈ ਆ। ਤੇ ਹੁਣ ਇੰਨੀ ਕੁ ਵਧੀ ਆ ਇੱਥੋਂ ਕਟਿੰਗ ਦੇ ਵਿੱਚੋਂ, ਬਾਕੀ ਬਾਹਾਂ ਤੇ ਨਹੀਂ ਗੀ ਲੱਗਣੀ ਹੈਗੀ। ਚਲੋ ਮੈਂ ਦੇਖਦੀ ਹਾਂ ਕਿੱਥੇ ਲੱਗੇਗੀ, ਜੇ ਲੱਗੇਗੀ ਲਾ ਦਾਂਗੇ, ਨਹੀਂ ਲੱਗੇਗੀ ਤੇ ਨਾ ਸਹੀ। ਠੀਕ ਹੈ ਕਿ ਨਹੀਂ? ਇਹ ਸਟਿਚ ਕਰਕੇ ਫਿਰ ਮੈਂ ਦਿਖਾਵਾਂਗੀ। ਇਹ ਜਿਹੜਾ ਸੂਟ ਕਟਿੰਗ ਕੀਤਾ ਸੀਗਾ, ਉਹ ਵੀ ਬਣ ਕੇ ਤਿਆਰ ਹੋ ਗਿਆ। ਤੇ ਦੇਖੋ, ਸਲਵਾਰ ਵੀ ਆ ਗਈ, ਕਮੀਜ਼ ਵੀ, ਤਰਪਾਈ ਵੀ ਹੋ ਗਈ, ਸਾਰਾ ਕੁਛ ਹੋ ਗਿਆ, ਇੰਟਰਲੌਕ ਵੀ ਹੋ ਗਿਆ। ਤੇ ਇਹ ਬਸ ਹੁਣ ਭੇਜਣਾ ਵਾ, ਨਾਲ ਹੀ ਘਰ ਆ ਜਿਨ੍ਹਾਂ ਦਾ ਸੂਟ ਆ।
ਇਹ ਜੀ ਸਾਡਾ ਰੈਡੀ ਸੂਟ। ਮੈਨੂੰ ਹੋਇਆ ਕੋਲਡ ਤੇ ਮੈਂ ਹੁਣ ਅੱਜ ਵੀਡੀਓ ਨਹੀਂ ਪਾਉਣੀ ਇਹ ਵਾਲੀ, ਕੱਲ੍ਹ ਨੂੰ ਪਾਉਂਗੀ। ਇਹ ਜੀ ਪੂਰਾ ਤਿਆਰ ਕੰਪਲੀਟ ਸੂਟ। ਹੋਰ ਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।